ਫੇਰ ਤੋਂ ਤੁਹਾਡਾ ਸਵਾਗਤ ਹੈ MALERKOTLA PUNJABI SUIT STORE ਤੇ। ਹੋਰ ਆਪਣੀ ਭੈਣਾਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਠੀਕ ਠਾਕ ਹੋਣਗੀਆਂ ਤੇ ਠੰਡ ਤੋਂ ਬਚੀਆਂ ਹੀ ਹੋਣਗੀਆਂ। ਤੇ ਅੱਜ ਆਪਾਂ ਲੈ ਕੇ ਆਏ ਬਨਾਰਸੀ ਸ਼ਿਮਰ ਦਾ ਤੋਹਫਾ। ਚੈੱਕ ਕਰਾ ਦਿਓ ਕਿੰਨਾ ਸੋਹਣਾ ਵੀ ਸ਼ੇਪ ਵਾਲਾ ਡਿਜ਼ਾਈਨ। ਨੈਕ ਵੀ ਚੈੱਕ ਕਰਾ ਦਿਓ ਕਿੰਨਾ ਸੋਹਣਾ ਬਣਿਆ ਹੋਇਆ। ਨੈਕ ਤੇ ਵੀ ਕੱਲਾ ਕੱਲਾ ਟਾਂਕਾ ਚਿਣਕੇ ਲਾਇਆ ਹੋਇਆ, ਚੈੱਕ ਕਰਾਓ। ਤੇ ਫਰੰਟ ਤੇ ਵੀ ਬੁੱਟੀ ਰਹਿਣ ਵਾਲੀ ਹੈ ਬੜੀ ਬੜੀ, ਚੈੱਕ ਕਰਾ ਦਿਓ। ਫਰੋਜ਼ੀ ਧਾਗਾ ਵੀ ਐਡ ਕਰਾਇਆ ਹੋਇਆ ਤੇ ਪੈਨਲ ਵਾਲਾ ਡਿਜ਼ਾਈਨ ਚੈੱਕ ਕਰਾਓ ਕਿੰਨਾ ਸੋਹਣਾ। ਐਵੇਂ ਨਹੀਂ ਹੈਗਾ ਬਨਾਰਸੀ ਸ਼ਿਮਰ ਹਾਰਡ ਹੈ, ਮਲਾਈ ਵਰਗੀ ਹੈ, ਮਲਾਈ ਵਰਗੀ। ਚੈੱਕ ਕਰ ਸਕਦੇ ਹੋ, ਬਨਾਰਸ ਤੋਂ ਆਈ ਆ ਰੈਡੀ ਕਰਕੇ। ਤੇ ਆਪਾਂ ਅਮਸ ਬਾਈ ਤੁਸੀਂ ਦੱਸ ਦਿਓ।
ਇਹ ਦੇਖੋ ਜੀ, ਸਟੱਫ ਬਹੁਤ ਸੋਹਣਾ ਆ, ਬਹੁਤ ਮੁਲਾਇਮ ਸਟੱਫ ਆ ਵਾਲਾ, ਬਿਲਕੁਲ ਐ ਕਰੋ ਟੌਪ ਨੋਚ ਕੁਆਲਿਟੀ। ਆਪਾਂ ਨੇ ਸ਼ਿਮਰ ਲਾਈ ਹੋਈ ਹੈ ਇਸ ਨੂੰ, ਜੋ ਇਸ ਨੂੰ ਆਪਾਂ ਬਨਾਰਸੀ ਸ਼ਿਮਰ ਕਹਿ ਦਿੰਦੇ ਆ। ਵੈਸੇ ਇਹ ਸ਼ਿਮਰ ਡਾਈਏਬਲ ਵੀ ਹੁੰਦੀ ਆ, ਪਰ ਜੋ ਇਹਦੀ ਗ੍ਰੇਸ ਸਕਿਨ ਕਲਰ ਤੇ ਆਉਂਦੀ ਆ ਨਾ, ਜੋ ਇਹ ਸਕਿਨ ਕਲਰ ਤੇ ਇਹਦੀ ਗ੍ਰੇਸ ਆਉਂਦੀ ਆ, ਉਹ ਲਹਿਦਾ ਹੀ ਹੁੰਦੀ ਆ। ਕਲਰ ਬਿਲਕੁਲ ਯੂਨੀਕ ਜਿਹਾ ਕਲਰ ਆ, ਗੋਲਡਨ ਦੇ ਵਿੱਚ ਚਮਕ ਪੈਂਦੀ ਆ। ਬਨਾਰਸੀ ਸ਼ਿਮਰ ਪਿਓਰ ਵਾਲੀ ਆ। ਆਪਾਂ ਨੇ ਇਹਦਾ ਡਿਜ਼ਾਈਨ ਬਣਾਤਾ ਗਲੇ ਨਾਲ, ਦੇਖੋ ਵੀ ਸ਼ੇਪ ਗਲਾ, ਨਾਲ ਪੈਨਲ ਜਾ ਰਹੇ ਨੇ। ਇਸ ਦਾ ਆਪਾਂ ਨੇ ਕੱਲਾ ਗਲਾ ਹੀ ਰੈਡੀ ਕਰਾਇਆ, ਘੇਰਾ ਨਹੀਂ ਕਰਾਇਆ, ਕਿਉਂਕਿ ਘੇਰੇ ਕਰਾਉਣ ਨਾਲ ਨਾ ਲੈਂਥ ਦੀ ਪ੍ਰੋਬਲਮ ਪੈਂਦੀ ਹੈ ਕਈ ਭੈਣਾਂ ਨੂੰ, ਤੇ ਉਸ ਹਿਸਾਬ ਨਾਲ ਫਿਰ ਇਹਨੂੰ ਕੋਈ ਵੀ ਹਾਈਟ ਦੀ ਮੇਰੀ ਭੈਣ ਵੇਅਰ ਕਰ ਸਕਦੀ ਆ ਤੇ ਇਹ ਹਰੇਕ ਕਿਸੇ ਦੇ ਫਿੱਟ ਆ ਜਾਊਗਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਬਨਾਰਸੀ ਸ਼ਿਮਰ, ਦੇਖੋ ਪੂਰੀ ਟੌਪ ਨੋਚ ਕੁਆਲਿਟੀ ਲਾਈ ਹੋਈ ਆ ਆਪਾਂ ਨੇ, ਵਿੱਚ ਫਰੋਜ਼ੀ ਧਾਗੇ ਧਾਗੇ ਦਾ ਟੱਚ ਦਿੱਤਾ ਹੋਇਆ, ਦੇਖੋ ਚੈੱਕ ਕਰੋ। ਤੇ ਆਪਾਂ ਇਸ ਦੀ ਇੱਕ ਚੀਜ਼ ਤਿਆਰ ਕਰਵਾਤੀ ਆ, ਬਾਜ਼ੂ। ਦੇਖੋ ਕਿੰਨੀ ਪਿਆਰੀ ਬਾਜ਼ੂ ਬਣੀ ਹੋਈ ਹੈ ਇਸ ਦੀ, ਬਾਜ਼ੂ ਵੀ ਨਾਲ ਦੇ ਸਟੱਫ ਦੀ ਹੋਏਗੀ। ਦੇਖੋ ਬਹੁਤ ਸੋਹਣਾ ਪੀਸ ਤਿਆਰ ਕੀਤਾ ਹੋਇਆ। ਆਪਾਂ ਇਸ ਵਿੱਚ ਤੁਹਾਨੂੰ ਹੋਰ ਵੀ ਡਿਜ਼ਾਈਨ ਲੈ ਕੇ ਦੇਵਾਂਗੇ ਇਨ ਫਿਊਚਰ, ਪਰ ਫਿਲਹਾਲ ਆਪਾਂ ਨੇ ਆਹ ਡਿਜ਼ਾਈਨ ਸਪੈਸ਼ਲ ਰੈਡੀ ਕਰਾਇਆ, ਕਿਉਂਕਿ ਆਪਣੇ ਕੋਲ ਡਿਮਾਂਡ ਆ ਰਹੀ ਸੀ ਵੀ ਸਕਿਨ ਕਲਰ ਨਾਲ ਕੋਈ ਮੈਚਿੰਗ ਲੈ ਕੇ ਆਓ। ਦੇਖੋ ਆਪਾਂ ਨੇ ਸਕਿਨ ਕਲਰ ਫਿਰ ਬਨਾਰਸੀ ਸ਼ਿਮਰ ਤੇ ਬਣਾਤਾ। ਇਸ ਦਾ ਦੁਪੱਟਾ ਚੈੱਕ ਕਰਾਣੇ ਆ ਤੁਹਾਨੂੰ, ਦੁਪੱਟਾ ਚੈੱਕ ਕਰਾਓ ਸਾਹਿਲ ਸਾਹਿਬ।
ਉਹ ਦੁਪੱਟਾ ਵੀ ਕਾਹਦਾ, ਬਨਾਰਸੀ ਸ਼ਿਮਰ ਦਾ ਹੀ। ਚੈੱਕ ਕਰਾਓ ਕਿੰਨਾ ਸੋਹਣਾ ਹੈ ਤੇ ਲੈਸ ਵੀ ਦੇਖੋ ਫੁੰਦਲੀ ਆਰੀ ਲੱਗੀ ਹੋਈ ਹੈ, ਸ਼ੀਸ਼ੇ ਵੀ ਵਿੱਚ ਨੇ।
ਦੇਖੋ।
ਸ਼ੀਸ਼ਾ ਵੀ ਚੈੱਕ ਕਰਾਓ ਕਿੰਨਾ ਸੋਹਣਾ।
ਵਾਹ ਜੀ ਵਾਹ। ਲੈਸ ਤਾਂ ਸਾਹਿਲ ਸਾਹਿਬ ਬਹੁਤ ਪ੍ਰੀਮੀਅਮ ਲੱਗੀ ਹੋਈ ਹੈ, ਦੁਪੱਟਾ ਵੀ ਮੈਨੂੰ ਲੱਗਦਾ ਬਨਾਰਸੀ ਸ਼ਿਮਰ ਦਾ ਹੀ ਆ, ਡੋਟਸ ਵਾਲਾ ਜੋ ਅੱਜ ਕੱਲ੍ਹ ਚੱਲਦਾ ਹੈ ਬਾਜ਼ਾਰ ਵਿੱਚ।
ਔਰ ਯਾਰ ਹੋਰ ਥੋੜੀ ਸਟੱਫ ਦਾ ਲਾਵਾ, ਜੈਸਾ ਕੱਪੜੇ ਦਾ ਸਟੱਫ ਹੋਊਗਾ ਉਸਾ ਹੀ ਦੁਪੱਟੇ ਦਾ ਵੀ ਸਟੱਫ ਹੋਊਗਾ।
ਅੱਛਾ, ਇਹਦਾ ਰੇਟ ਰੂਟ ਤਾਂ ਫਿਰ ਮਹਿੰਗਾ ਹੀ ਲੱਗਦਾ ਮੈਨੂੰ, ਕਿਉਂਕਿ ਬਨਾਰਸੀ ਸ਼ਿਮਰ ਲੱਤੀ ਹੋਈ ਆ।
ਉਹ ਨਹੀਂ, ਜਮਾਂ ਹੀ ਘੱਟ ਰੇਟਾਂ ਤੇ ਦੇਣਾ ਰੇ।
ਬਾਜ਼ਾਰ ਨਾਲੋਂ ਘੱਟ, ਪੱਕੀ ਗੱਲ ਆ?
ਓਏ ਹਾਂ, ਪੂਰਾ ਪੰਜਾਬ ਲੱਭ ਲਿਓ, ਐਸਾ ਰੇਟ MALERKOTLA ਪੰਜਾਬੀ ਵਾਲੇ ਸੂਟ ਸਟੋਰ ਵਧੀਆ ਰੇਟ ਦਵਾਂ ਰੇ, ਨਾ ਘੱਟ ਨਾ ਵੱਧ।
ਜੋ ਮੇਰੀ ਭੈਣ ਆਊਗੀ ਰੇਟ ਵੱਲੋਂ ਖੁਸ਼ ਕਰਕੇ ਤੋਰੇਂਗਾ ਤੂੰ?
ਓ ਯਾਰ ਉਹਨਾਂ ਦਿਲ ਹੀ ਖੁਸ਼ ਕਰਦਾ ਰੇ, ਉਹਨਾਂ ਦੀ ਰੂਹ ਵੀ ਖੁਸ਼ ਹੋ ਜੂਗੀ।
ਬਸ ਠੀਕ ਆ। ਆਪਣੇ ਭੈਣਾਂ ਨੂੰ ਐਡਰੈਸ ਪਤਾ ਹੀ ਆ ਆਪਣਾ। ਆਪਣੀ ਦੁਕਾਨ ਹੈਗੀ ਮਲੇਰਕੋਟਲੇ ਵਿੱਚ, ਦਿੱਲੀ ਗੇਟ ਦੇ ਅੰਦਰ, ਬਹੁਤ ਮਸ਼ਹੂਰ ਮਾਰਕੀਟ ਆ ਅਜ਼ੀਮਪੁਰਾ। ਅਜ਼ੀਮਪੁਰੇ ਵਿੱਚ ਆਪਣੀ ਸ਼ੋਪ ਆ, ਉੱਥੇ ਆ ਜਿਓ ਤੇ ਬਾਕੀ ਸਾਹਿਲ ਸਾਹਿਬ ਨਾਲ ਮਾੜੀ ਗੱਲਬਾਤ ਕਰੋ। ਹਾਂਜੀ।
ਉਹ ਸਕਰੀਨ ਤੇ ਆਪਣਾ ਨੰਬਰ ਨਹੀਂ ਭੁੱਲਣਾ, ਅਠਾਨਵੇਂ ਇੱਕ ਪਚਵੰਜਾ ਅਠਾਰਾਂ ਸੱਤ ਸੌ ਚੁਤਾਲੀ। ਹੁਣ ਇਹ ਵਾਲਾ ਸੂਟ ਜਿਹੜੀ ਭੈਣ ਨੂੰ ਪਸੰਦ ਆਊਗਾ, ਫੋਨ ਚੱਕਣ, ਸਕਰੀਨਸ਼ਾਟ ਲੈਣ, ਆਰਡਰ ਕਰਨ। ਜਿੱਥੇ ਮਰਜ਼ੀ ਬੈਠੇ ਹੋਣ, ਆਪਾਂ ਉਹਨਾਂ ਘਰ ਤੱਕ ਪਹੁੰਚਾਉਣਾ ਹੈ। ਧੰਨਵਾਦ, ਮੇਰੀ ਵੀਡੀਓ ਲਾਈਕ ਕਰੋ ਤੇ ਸ਼ੇਅਰ ਕਰੋ।